ਬਾਅਦ ਵਿੱਚੋਂ ਰਿਕਵਰੀ ਵੀ ਚਾਹੀਦੀ ਬਾਈ, ਠੀਕ ਆ। ਵੀ ਜਿੱਦਾਂ ਆਪਾਂ ਮਲੱਪਾ ਦੀ ਲਾਤੀ, ਉਹ ਤੋਂ ਬਾਅਦ ਰਿਕਵਰੀ ਕੀ ਆ, ਹਨਾ? ਇੱਥੇ ਪੰਜਾਹ ਪਰਸੈਂਟ ਬੰਦਿਆਂ ਨੂੰ ਪਤਾ ਨਹੀਂ ਹੋਊਗਾ ਰਿਕਵਰੀ ਕਿੱਦਾਂ ਕਰਨੀ ਉਸ ਕਬੂਤਰ ਦੀ। ਜਿਹੜੇ ਕਬੂਤਰ ਬਾਈ ਥੱਲਿਓਂ ਬਣਦੇ ਨਹੀਂ, ਠੀਕ ਆ, ਉਹ ਉਹਨਾਂ ਨੂੰ ਬਾਈ ਪਹਿਲਾਂ ਤਾਂ ਮਲੱਪਾਂ ਦੀ ਗੋਲੀ ਜਾਂ ਦਵਾਈ ਕੋਈ ਵੀ ਲੱਗੀ ਹੋਣੀ ਚਾਹੀਦੀ, ਜਿੱਦਾਂ ਆਪਾਂ ਹਾਈ ਟੈਕ ਦੱਸਦੇ ਆ ਜਾਂ ਕੁਝ ਵੀ ਹਲਕੀ ਫੁਲਕੀ ਲਾ ਲਓ, ਠੀਕ ਆ। ਲਹਿੰਦੇ ਤੇ ਚੜ੍ਹਦੇ ਵਾਲੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ, ਤੇ ਜਿਹੜੇ ਵੀ ਐਨ ਆਰ I ਵੀਰ ਆਪਣੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਆ, ਉਹਨਾਂ ਦਾ ਵੀ ਦਿਲੋਂ ਧੰਨਵਾਦ। ਤੇ ਆਇਓ ਬਾਬਿਓ, ਕਰਦੇ ਆ ਵੀਡੀਓ ਸ਼ੁਰੂ। ਤੇ ਵੀਡੀਓ ਸ਼ੁਰੂ ਇਹ ਆ ਬਾਈ, ਨਾਲੇ ਤਾਂ ਬੱਚੇ ਬੁੱਚੇ ਉਡਾਈਏ, ਠੀਕ ਆ, ਜਿਹੜੇ ਆਪਣੇ ਟਾਂਗੀ ਤੇ ਕੱਲ ਇੱਕ ਲੱਗ ਵੀ ਗਿਆ, ਤੇ ਇੱਕ ਉਹ ਜਿਹੜਾ ਬੱਚਾ ਗਿਆ ਸੀ ਬਾਈ, ਉਹ ਵੀ ਬੱਚਾ ਬਾਈ ਆ ਗਿਆ ਸੀ ਸ਼ਾਮੀ ਆ ਕੇ, ਤੇ ਆਹ ਵਾਲੀ ਟਾਂਗੀ ਤੇ ਚੜ ਗਿਆ ਸੀ ਉਹ, ਠੀਕ ਆ। ਉਸ ਤੋਂ ਬਾਅਦ ਉਹ ਆਹ ਪਿੰਜਰੇ 'ਚ ਰਹਿੰਦਾ ਤੇ ਆਹ ਪਿੰਜਰੇ 'ਚ ਆਟੋਮੈਟਿਕ ਥੱਲੇ ਉਤਰ ਗਿਆ ਤੇ ਮੈਂ ਡੱਕਤਾ, ਹਨਾ। ਤੁਹਾਨੂੰ ਦਿਖਾਉਣਾ, ਹਨਾ, ਪਰ ਪੂਰ ਉੱਦਾਂ ਆ ਗਏ ਆ, ਮਤਲਬ ਹਜੇ ਪ੍ਰੋਪਰਲੀ ਕਲੀਆਂ ਵੀ ਨਹੀਂ ਵਧੀਆਂ ਜਿਹੜੀਆਂ ਐਂਡ ਵਾਲੀਆਂ, ਤੁਹਾਨੂੰ ਪਤਾ ਹੁੰਦਾ, ਹਨਾ। ਤੇ ਉਹ ਬੱਚਾ ਬਾਈ ਰੈਡੀ ਹੋ ਗਿਆ ਤੇ ਉਹ ਹੁਣ ਢਾਂਗੀ ਆਉਣ ਲੱਗ ਪਿਆ। ਅੱਜ ਮੈਨੂੰ ਇੱਥੇ ਬਿਠਾ ਦੇਣਾ ਉਹਨੇ, ਜਾਣਾ ਨਹੀਂ ਕਿਤੇ ਵੀ, ਆਊਗਾ ਢਾਂਗੀ ਤੇ, ਠੀਕ ਆ। ਤੇ ਉਹ ਕਬੂਤਰ ਬਾਹਲੇ ਚੰਗੇ ਆ ਬਾਈ, ਇੱਕ ਅੱਧੀ ਵਾਰੀ ਢਾਂਗੀ ਬਹਿ ਜਾਣ, ਜਾਂਦੇ ਨਹੀਂ, ਜਿੱਦਾਂ ਬੜਲੇ ਵਾਲੀ ਦਾ ਬਲੱਡ ਆ ਉਹ ਸਾਰਾ ਹੀ, ਹਨਾ। ਤੇ ਇਹ ਕਬੂਤਰ ਬਾਈ ਆਪਾਂ ਪਿਛਲੇ ਸਾਲ ਤੋਂ ਹੀ ਨਸਲ ਆਹ ਤੋਰੀ ਹਨਾ, ਤੇ ਤੋਰਨੀ ਵੀ ਜ਼ਿਆਦਾ ਇਹੀ ਹੀ ਆ ਬਾਈ। ਚੀੜੇ ਬਹੁਤ ਆ ਕਬੂਤਰ, ਲੋ ਵਾਲੇ ਬਾਹਲੇ ਬਣਦੇ ਹਨਾ ਕਬੂਤਰ, ਲੋ 'ਚ ਬਹੁਤ ਮੱਚਦੇ ਆ ਇਹ। ਤੇ ਬਾਕੀ ਵੀ ਚਲੋ ਸਾਰੇ ਕਬੂਤਰ ਚੰਗੇ ਹੀ ਹੁੰਦੇ ਹਨਾ। ਆਪਾਂ ਜਿਹੜੀ ਚੀਜ਼ ਭਾਲਦੇ ਆ, ਲੱਭਦੇ ਆ, ਕਿਸੇ ਪਿੱਛੇ ਤੁਰੇ ਫਿਰਦੇ ਤੁਰੇ ਫਿਰਦੇ, ਉਹ ਜਦੋਂ ਮਿਲ ਜਾਂਦੀ ਬਾਈ, ਫਿਰ ਬੰਦਾ ਕਹਿੰਦਾ ਵੀ ਯਾਰ ਇਹਨੂੰ ਸਾਂਭ ਲਈਏ ਤੇ ਹੋਰ ਬਣਾ ਲਈਏ ਕੱਲ੍ਹ ਨੂੰ ਬੱਚੇ ਬੁੱਚੇ। ਜਿੱਦਾਂ ਆਪਾਂ ਪਹਿਲਾਂ ਨਸਲਾਂ ਬਣਾਈਆਂ ਬਹੁਤ ਜ਼ਿਆਦਾ, ਜਿਹੜੇ ਵੀ ਜੋੜੇ ਦੇ ਆਪਾਂ ਨੂੰ ਵਧੀਆ ਉਹ ਬੱਚੇ ਬਣਾ ਕੇ ਆਪਾਂ ਰੱਖ ਲਈਦੇ ਆ, ਤੇ ਕੋਈ ਭਰਾਵਾਂ ਨੂੰ ਦੇ ਵੀ ਦਈਦੇ, ਤੋਂ ਬਾਅਦ ਚੋਂ ਲੈ ਜੇ ਲੋੜ ਪਵੇ ਤੇ ਬੱਚੇ ਲੈ ਵੀ ਸਕਦਾ ਹਨਾ ਬੰਦਾ ਨਸਲ ਨੂੰ। ਜਿੱਦਾਂ ਆਪਣਾ ਨੀਲਾ ਮਰ ਗਿਆ, ਇੱਕ ਹੋਰ ਕਬੂਤਰ ਲਾਲ ਚੀਨਾ ਮਰਿਆ ਸੀ ਹਨਾ, ਉਹਦੀ ਨਸਲ ਜਿੱਥੇ ਜਿੱਥੇ ਪਈ ਆ ਬਾਈ ਉੱਥੇ ਘੁੰਮਾ ਫਿਰਾਂਗੇ ਤੇ ਉਹ ਲੈ ਆਵਾਂਗੇ ਕਿਤੋਂ ਨਾ ਕਿਤੋਂ ਇੱਕ ਅੱਧਾ ਬੱਚਾ ਲੱਭ ਕੇ। ਵੈਸੇ ਤਾਂ ਉਹਦੀ ਮਾਂ ਪਈ ਆ ਤੇ ਬਣਾ ਵੀ ਲਵਾਂਗੇ, ਉਹਦਾ ਪੁੱਤ ਲਿਆ ਕੇ ਨਾ ਮਾਂ ਨਾਲ ਲਾ ਕੇ, ਤੇ ਉਹ ਇੱਕ ਅੱਧਾ ਬੱਚਾ ਲੈ ਕੇ ਤੇ ਫਿਰ ਗਾਂਹ ਉਹਨਾਂ ਨੂੰ ਆਪਣੀ ਨਸਲ ਦੇ ਨਾਲ ਪਾਲ ਲਾਂਗੇ, ਜਿੱਦਾਂ ਬੱਚੇ ਬਣਦੇ ਹੁੰਦੇ, ਠੀਕ ਆ। ਤੇ ਕੱਢੀਏ ਬਾਈ ਪਹਿਲਾਂ ਬੱਚੇ ਉਡਾਈਏ, ਠੀਕ ਆ। ਰੱਤੇ ਵੀ ਬਿਠਾਉਣੇ, ਰੱਤੇ ਕੱਲ੍ਹ ਮੈਂ ਬਿਠਾਏ ਨੀ ਟਾਂਗੀਆਂ ਤੇ, ਰੱਤੇ ਵੀ ਬਿਠਾਉਣੇ ਆ, ਰੱਤੇ ਨਾ ਹੋਇਆ ਜਾਲ 'ਚ ਪਾ ਕੇ ਟੰਗਦੇ ਆ, ਤੇ ਬਾਕੀ ਜਿਹੜੇ ਬੱਚੇ ਡੋਨ ਡੂਨ ਵਾਲੇ ਆ ਉਹ ਕੱਢ ਲਈਏ ਬਾਹਰ। ਆ ਜਾਓ ਫਿਰ ਬਾਬੇ, ਪਹਿਲਾਂ ਬੱਚੇ ਕੱਢੀਏ ਤਾਂ ਫਿਰ ਮਿਲਦੇ ਆ। ਤੇ ਲਓ ਬਾਬੇ, ਮੈਂ ਬੱਚੇ ਕੱਢ ਕੇ ਲਿਆਇਆ ਤੇ ਤੁਹਾਨੂੰ ਨਾਲੇ ਸ਼ੌਂਕ ਕਰਾਈਏ ਬੜਲੇ ਵਾਲੀ ਦੇ ਬੱਚਿਆਂ ਦਾ। ਤੇ ਆਹ ਬਾਈ ਬੱਚੇ ਜਿਹੜੇ ਬੜਲੇ ਵਾਲੀ ਦੇ ਹੁਣ ਬਣੇ ਆ ਹਨਾ, ਆਹ ਦੇਖੋ ਇਹਦਾ ਜਿਹੜਾ ਛਾਲਾ ਸੀਗਾ ਹਨਾ ਬਾਈ, ਬਿਲਕੁਲ ਸੁੱਕਣ ਲੱਗ ਪਿਆ, ਕਾਲਾ ਪੈ ਗਿਆ ਤੇ ਉੱਪਰਲੀ ਸਾਈਡ ਤੋਂ ਕਾਲਾ ਪੈਣਾ ਸ਼ੁਰੂ ਹੋ ਗਿਆ। ਬਸ ਇਹ ਥੋੜੇ ਕੁ ਦਿਨਾਂ ਦੇ ਵਿੱਚ ਵਿੱਚ ਹੀ ਝੜ ਜਾਣਾ ਬਾਈ, ਠੀਕ ਆ। ਟੈਰਾਮਾਈਸਿਨ ਦੇ ਨਾਲ ਹੀ ਬਾਈ ਜਿਹੜੀਆਂ ਫਿੰਸਣੀਆਂ ਫੂੰਸਣੀਆਂ ਬਾਹਲਾ ਕੋਈ ਨਹੀਂ, ਇਨਫੈਕਸ਼ਨ ਤੋਂ ਵੀ ਹੁੰਦਾ, ਐਂਟੀਬਾਇਓਟਿਕ ਵੀ ਆ ਨਾ, ਇਹਦੇ ਨਾਲ ਹੀ ਝੜ ਜਾਂਦੇ ਬਾਈ ਹਨਾ। ਹਲਕੀ ਫੁਲਕੀ ਪਾਵਰ ਜੈਲ ਇੱਕ ਦੋ ਵਾਰੀ ਦੇ ਦਿਓ, ਠੀਕ ਆ। ਤੇ ਆਹ ਬਾਈ ਉਹਦਾ ਦੂਜਾ ਬੱਚਾ ਬੜਲੇ ਵਾਲੀ ਦਾ, ਆਹ ਇਹਦੇ ਪਾ ਰਿਹਾ। ਤੇ ਐਡਾ ਬੱਚਾ ਬਾਈ ਉਹ ਉੱਡ ਕੇ ਆਇਆ, ਆਹ ਚੈੱਕ ਕਰ ਲਓ, ਐਡਾ ਬੱਚਾ ਉੱਡ ਕੇ ਆਇਆ ਉਹ। ਤੇ ਬਾਕੀ ਉੱਡ ਵੀ ਪੈਂਦੇ ਬਾਈ, ਕੋਈ ਵੱਡੀ ਗੱਲ ਨਹੀਂ ਹੈਗੀ, ਕੋਈ ਤੀਰ ਮਾਰਤਾ ਵੀ ਐਡਾ ਕੁ ਬੱਚਾ, ਐਡੇ ਕੁ ਬੱਚੇ ਉੱਡ ਹੀ ਪੈਂਦੇ ਬਾਈ, ਜਿਹੜੇ ਚੰਗੇ ਹੁੰਦੇ ਨਾ ਉਹ ਉੱਡਦੇ ਹੀ ਐਡੇ ਐਡੇ ਬੱਚੇ ਬਾਈ ਹਨਾ। ਆਹ ਬਾਈ ਦੂਜਾ ਬੱਚਾ। ਤੇ ਲਓ ਇਹਨਾਂ ਨੂੰ ਟਾਂਗੀ ਤੇ ਬਿਠਾਈਏ ਤੇ ਫਿਰ ਮਿਲਦੇ ਆ ਬਾਈ। ਤੇ ਲਓ ਬਾਬਿਓ, ਆਹ ਹੈਗਾ ਜਿਹੜੀ ਬੜਲੇ ਵਾਲੀ ਦੀ ਤੁਹਾਨੂੰ ਦੱਸਾਂ ਨਾ, ਮਾਸੀ ਕੇ ਮਾਮਾ ਮੂਮਾ ਜੋ ਵੀ ਲੱਗਦਾ ਹਨਾ, ਤੇ ਮਾਦੀ ਬਣੂਗੀ ਬਾਈ, ਠੀਕ ਆ। ਇਹ ਅੱਖਾਂ ਦੇ ਬਾਈ ਇਹਨਾਂ ਦੇ ਘੇਰੇ ਚੈੱਕ ਕਰੋ ਅੱਖਾਂ ਦੇ, ਉੱਪਰਲਾ ਘੇਰਾ ਐਂਡ ਤੇ ਬਾਈ ਕਲੀਅਰ ਹੁੰਦਾ ਜਾਂ ਨਹੀਂ, ਕਾਲਾ ਬਿਲਕੁਲ ਕਾਲਾ ਹਨਾ। ਤੇ ਇਹ ਚੀਜ਼ਾਂ ਬਾਈ ਹੁੰਦੀਆਂ ਹਨਾ ਜਿਹੜੀਆਂ ਆਪਾਂ ਚੰਗੇ ਕਬੂਤਰ 'ਚ ਦੇਖ ਸਕਦੇ ਆ ਜਾਂ ਕਿੱਦਾਂ ਵੀ ਆਪਾਂ ਦੱਸਦੇ ਪਛਾਣ। ਆਹ ਦੇਖੋ ਘੇਰੇ ਬਾਈ, ਐਦਾਂ ਹੁਣ ਲਾਈਵ ਨਹੀਂ ਆ, ਇੰਨਾ ਨਹੀਂ ਮਤਲਬ ਦੀਦਾ ਨਹੀਂ ਕਲੀਅਰ, ਤੇ ਉੱਦਾਂ ਬਾਈ ਇਹਦੇ ਅੱਖ ਦੇ ਘੇਰੇ ਬਹੁਤ ਪਰਫੈਕਟ ਆ ਜਿੱਦਾਂ ਦੇ ਆਪਾਂ ਨੂੰ ਚਾਹੀਦੇ। ਇਹ ਬਾਈ ਕਬੂਤਰ ਬਾਹਲੇ ਚੰਗੇ ਆ ਯਾਰ, ਜਿੰਨਾ ਆਪਾਂ ਕਹਿ ਲਈਏ ਉਨਾ ਹੀ ਝੂਠ ਆ ਬਾਈ। ਅੱਜ ਦਾਣੇ ਦੂਣੇ ਆ ਇਹਦੇ ਪੋਟੇ 'ਚ, ਬਾਕੀ ਠੰਡਾ ਹੀ ਆ ਮੌਸਮ, ਕੋਈ ਚੱਕਰ ਨਹੀਂ, ਕਿਉਂਕਿ ਰਾਤੀ ਇਹ ਲੇਟ ਹੀ ਡੱਕੇ ਹਨਾ, ਉਹ ਬੱਚੇ ਕਰਕੇ ਚਾਰ ਸਾਢੇ ਚਾਰ ਪੰਜ ਵਜੇ ਦਾਣਾ ਪਾਇਆ ਇਹਨਾਂ ਨੂੰ, ਰਾਤੀ ਲੇਟ ਹੋ ਗਿਆ ਕੰਮ। ਤੇ ਲੋ ਬਾਈ ਛੱਡ ਦਿੰਦੇ ਆ ਹਨਾ ਬੱਚੇ। ਤੇ ਲੋ ਵੀ ਬਹਿ ਗਿਆ ਬਾਈ ਢਾਂਗੀ ਤੇ ਉੱਪਰ ਵਾਲੀ ਤੇ ਉਹ ਬਹਿ ਗਿਆ। ਆ ਵੀ ਲਾਲ ਚੀਨਾ ਬਾਈ ਕਬੂਤਰ ਫੜ ਲਿਆ, ਠੀਕ ਆ, ਇਹਨੂੰ ਵੀ ਡੋਨੇ ਆ। ਤੇ ਬਾਕੀ ਕਬੂਤਰ ਉੱਚੇ ਜਾਂਦੇ ਆ, ਫਿਰ ਉਡਾਈ ਦੇ ਡੂਈ ਦੇ ਨਹੀਂ। ਤੇ ਉਹ ਵੀ ਬੱਚਾ ਕੱਲ੍ਹ ਜਿਹੜਾ ਪਾ ਬੱਚਾ ਉਡਾਇਆ ਸੀ, ਇਹ ਵੀ ਬਾਈ ਬਹੁਤ ਉੱਚਾ ਖੜਾ ਰਿਹਾ ਹਨਾ। ਠੰਡੇ ਮੌਸਮ ਨੂੰ ਇਹ ਚੜ੍ਹਦੇ ਵਾਲੇ ਆ, ਲੋ ਵਾਲੇ ਆ ਕਬੂਤਰ, ਤੇ ਇਸ ਕਰਕੇ ਇਹਨਾਂ ਨੂੰ ਅੱਜ ਨਹੀਂ ਉਡਾਉਣਾ, ਇਹਨੂੰ ਇਕੱਲੇ ਨੂੰ ਉਡਾਉਂਦੇ ਆ ਬਾਈ ਆਪਾਂ ਅੱਜ ਉਹਦੇ ਨਾਲ, ਇਹ ਨੀਵਾਂ ਰਹਿੰਦਾ ਕਬੂਤਰ। ਆਹ ਥੱਲੇ ਵਾਲੀ ਢਾਂਗੀ ਤੇ ਬਹਿ ਗਿਆ, ਚਲੋ ਚੱਲ ਜੂਗਾ ਹਨਾ। ਤੇ ਦੂਜਾ ਬੱਚਾ ਵੀ ਜਿਹੜਾ ਇੱਧਰ ਆਪਣਾ ਉਹ ਬੜਲੇ ਵਾਲੀ ਦੇ ਵਿੱਚੋਂ ਹੀ ਆਪਾਂ ਉਹਦੇ ਭੈਣ ਭਾਈ ਦਾ ਗਾਂਹ ਅੱਗੇ ਲਾਇਆ ਸੀ ਹਨਾ, ਇਹ ਸੋਰੀ ਮਾਸੀ ਮੂਸੀ ਦਾ, ਤੇ ਉਹ ਵੀ ਬਾਈ ਬੱਚਾ ਆਪਾਂ ਇੱਥੇ ਬਿਠਾ ਦਈਏ ਜਿਹੜਾ ਕੱਲ੍ਹ ਬੱਚਾ ਉੱਡ ਕੇ ਆਇਆ ਬਾਈ। ਆਹ ਬੱਚਾ ਬਾਈ ਜਿਹੜਾ ਕੱਲ੍ਹ ਪਹਿਲੇ ਦਿਨ ਉੱਡ ਕੇ ਆਇਆ ਨਾ, ਆ ਗਿਆ ਸੀ ਸ਼ਾਮ ਨੂੰ ਘਰ ਨੂੰ, ਤੇ ਕਲੀਆਂ ਹਜੇ ਛੋਟੀਆਂ ਹੀ ਆ, ਤੇ ਉਹ ਵੀ ਪਤੰਦਰ ਉੱਡ ਗਿਆ ਮੈਨੂੰ ਦੇਖ ਕੇ। ਤੇ ਇਹਨੂੰ ਬਿਠਾਉਂਦੇ ਆ ਢਾਂਗੀ ਤੇ। ਚੱਲ ਵੀ ਸ਼ੇਰਾ, ਚੱਲ ਚੱਲ ਚੱਲ, ਸ਼ਾਬਾਸ਼। ਤੇ ਇਹਨੇ ਆਈ ਜਾਣਾ ਬਾਈ ਇੱਦਾਂ ਹੀ ਹਨਾ, ਹੁਣ ਜਾਊਗਾ ਇੱਥੋਂ ਉੱਪਰਲੀਆਂ ਢਾਂਗੀਆਂ ਤੇ। ਤੇ ਇੱਦਾਂ ਹੀ ਬੱਚੇ ਬਾਈ ਲੱਗਦੇ ਹੁੰਦੇ, ਇੱਕ ਨੀਵੀਂ ਇੱਕ ਉੱਚੀ ਇੱਦਾਂ ਲਾ ਦਿਓ, ਤੇ ਬੱਚੇ ਕਦੀ ਇੱਧਰ ਢਾਂਗੀ ਛੋਟੀ ਤੋਂ ਵੱਡੀ ਤੇ ਜਾਂਦੇ ਫਿਰ ਕਬੂਤਰਾਂ ਨੂੰ ਦੇਖ ਕੇ, ਤੇ ਇੱਦਾਂ ਹੀ ਬੱਚੇ ਬਾਈ ਛਲਦੀ ਲੱਗਦੇ ਹੁੰਦੇ। ਜਿੱਦਾਂ ਛੋਟੇ ਛੋਟੇ ਬੱਚੇ ਬਿਠਾਉਣੇ ਸ਼ੁਰੂ ਕਰ ਦੋ ਨਿੱਕੀ ਛਤਰੀ ਤੇ, ਉਹ ਆਪ ਹੀ ਜਿੱਦਾਂ ਜਿੱਦਾਂ ਵੱਡੇ ਹੋਈ ਗਏ ਇਹਨਾਂ ਨੇ ਵੱਡੀ ਛਤਰੀ ਤੇ ਜਿਹੜੇ ਕਬੂਤਰ ਬੈਠੇ ਆ ਦੇਖ ਦੇਖ ਕੇ ਇਹਨਾਂ ਨੇ ਆਪ ਹੀ ਛਤਰੀ ਨੂੰ ਜਾਣਾ ਬਾਈ। ਇੱਦਾਂ ਸੌਖੇ ਲੱਗ ਜਾਂਦੇ ਬਾਈ ਬੱਚੇ। ਬਾਈ ਬੱਚਾ ਉੱਡ ਕੇ ਥੱਲੇ ਨੂੰ ਜਾਲ ਜੇ ਨੂੰ ਆਉਂਦਾ, ਇੱਥੇ ਇੱਧਰ ਰਿਹਾ ਨਾ, ਆਹ ਜਾਲ 'ਚ ਪਲਿਆ ਇਹ, ਤੇ ਇੱਧਰ ਨੂੰ ਆਉਂਦਾ ਬਾਈ। ਚੱਲ ਵੀ ਚੱਲ ਸ਼ੇਰਾ ਕੋਠੇ ਤੇ ਚੱਲ ਢਾਂਗੀ ਤੇ, ਤੇ ਉਹ ਵੀ ਢਾਂਗੀ ਉੱਚੀ ਕਰ ਦਈਏ ਹਨਾ, ਫਿਰ ਜਿੱਤੇ ਬਹਿਣਾ ਹੋਊ ਬਹਿ ਜੂ। ਤੇ ਰੱਤੇ ਵੀ ਬਾਈ ਛੱਡਤੇ ਮੈਂ, ਜਿਹੜੇ ਰੱਤੇ ਸੀ ਦੋਨੇ ਹੀ ਉਹ ਵੀ ਛੱਡਤੇ ਬਾਈ ਬਾਹਰ। ਤੇ ਆ ਵੀ ਬੱਚਾ ਉੱਡ ਗਿਆ, ਉਹ ਵੀ ਬੱਚਾ ਉੱਡ ਗਿਆ ਦੂਜਾ ਵੀ ਬਾਈ, ਆਹ ਉੱਡਦਾ ਜਿਹੜਾ ਆਪਣੇ ਢਾਂਗੀ ਲੱਗ ਚੁੱਕਿਆ ਹਨਾ, ਉਹ ਵੀ ਉੱਡ ਗਿਆ ਆ। ਤੇ ਲਓ ਬਾਬਿਓ ਸੂਰਜ ਆਪਣਾ ਵੀ ਲਿਆਂਦਾ, ਇਹਨੂੰ ਵੀ ਡੋਨੇ ਆ ਹਨਾ। ਤੇ ਚੱਲ ਵੀ ਸੂਰਜ ਸਿਆਂ, ਛਤਰੀ ਤੇ ਜਾਣਾ, ਛਤਰੀ ਤੇ ਚੱਲ, ਚੱਲ ਛਤਰੀ ਤੇ, ਓ ਚੱਲ ਭਗਤਾ। ਹਾਂ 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 ਹਾਂ। ਤੇ ਲਓ ਬਾਬੇ ਇਹਨੂੰ ਉਡਾ ਕੇ ਫਿਰ ਦੱਸਦਾ ਤੁਹਾਨੂੰ ਜੇ ਬਹਿੰਦਾ ਕਿ ਨਹੀਂ ਬਹਿੰਦਾ ਛਤਰੀ ਤੇ ਹਨਾ। ਸੂਰਜ ਵੀ ਉਡਾਤਾ, ਠੀਕ ਆ, ਆਹ ਉੱਡਦਾ ਸੂਰਜ ਬਾਈ, ਠੀਕ ਆ। ਜਿਹੜਾ ਉਹ ਬੱਚਾ ਆਪਾਂ ਛੋਟਾ ਸੀ ਉੱਡ ਤਾਂ ਗਿਆ ਬਾਈ, ਉਹ ਫਿਰ ਪਿੰਡ ਚਲ ਗਿਆ ਬਾਈ। ਉਧਰ ਉਧਰ ਕਬੂਤਰ ਰੱਖੇ ਆ ਇੱਕ ਮੁੰਡੇ ਨੇ, ਸ਼ਾਇਦ ਉਹਨੇ ਉਡਾਏ ਹੋਣਗੇ, ਉਧਰ ਹੀ ਜਾ ਕੇ ਉੱਡੀ ਜਾਂਦਾ ਹੁਣ ਫਿਰ ਪਰਲੇ ਮਹੱਲੇ ਬਿਲਕੁਲ ਹੀ ਚਲ ਗਿਆ। ਤੇ ਸੂਰਜ ਵੀ ਆਪਣਾ ਅੱਜ ਫੇਰ ਚੱਕਰੀਆਂ ਮਾਰਦਾ ਫਿਰਦਾ ਬਾਈ, ਆਹ ਹੁੰਦਾ ਆਹ ਫਿਰਦਾ ਬਾਈ ਸੂਰਜ ਆ ਗਿਆ।
ਤੇ ਦੂਜਾ ਬੱਚਾ ਆ ਉੜਦਾ ਤੇ Kabootar ਉਹ ਉੜਦਾ, ਤੇ ਉਹ ਬੱਚਾ ਬਾਈ ਪਿੰਡ 'ਚ ਹੀ ਆ, ਉਧਰ ਪਰਲੇ ਬੰਨੇ ਉੱਡੀ ਜਾਂਦਾ ਹਨਾ। ਆ ਆਉਂਦਾ ਬੱਚਾ, ਉਹ ਫੇਰ ਮੁੜ ਗਿਆ ਉੱਥੋਂ ਵੀ। ਬਾਬੇ ਸੂਰਜ ਉੱਡੀ ਜਾਂਦਾ, ਹੋ ਗਏ ਵੀਹ ਪੱਚੀ ਮਿੰਟ ਹਨਾ, ਤੜੇ ਤੁੜੇ ਜਿਹਾ ਮਰੀ ਜਾਂਦਾ ਇੱਥੇ ਕੁ ਬਸ ਤੇ ਫਿਰੀ ਜਾਂਦਾ। ਤੇ ਆ ਵੀ ਬੱਚਾ ਆਪਣਾ ਫਿਰਦਾ ਪਿਆ ਵੀ। ਲੋ ਵੀ ਸੂਰਜ ਫੇਰ ਆਇਆ ਸੀ ਬਹਿਣ ਹੁਣ, ਤੇ ਢਾਂਗੀ ਨੂੰ ਨਹੀਂ ਗਿਆ ਉਦਾਂ, ਇੱਥੇ ਇੱਥੇ ਕੀ ਗੇੜੀ ਮਾਰਦਾ ਥੱਲੇ ਨੂੰ ਬਹਿਣ ਨੂੰ ਇੱਥੇ ਕੀ। ਤੇ ਆਹ ਫਿਰਦਾ ਬਈ ਆ, ਦੇਖਦੇ ਆ ਹੁਣ ਢਾਂਗੀ ਚੜਦਾ ਜਾਂ ਨਹੀਂ ਚੜਦਾ ਹਨਾ। ਉਹ ਚੱਲ ਗਿਆ ਪਰਾਂ ਨੂੰ। ਚਲੋ ਬਾਬੇ ਉਹ ਵੱਡਾ ਬੱਚਾ ਤਾਂ ਆਪਣਾ ਉੱਡੀ ਜਾਂਦਾ, ਠੀਕ ਆ, ਢਾਂਗੀ ਤੇ ਬਾਕੀ ਬਹਿ ਬੂ ਗਏ। ਸੂਰਜ ਵੀ ਬਹਿ ਗਿਆ ਸੀ ਬਾਈ, ਵੀਹ ਕੁ ਮਿੰਟ ਉੜਿਆ ਸੀ ਹਨਾ। ਇਹਨੂੰ ਹੋ ਗਏ ਬਾਈ ਦੋ ਕੁ ਘੰਟੇ ਉੜਦੇ ਨੂੰ ਬੱਚੇ ਨੂੰ। ਤੇ ਲਾਲ ਚੀਨਾ Kabootar ਵੀ ਬਾਈ ਹਜੇ ਆਪਣਾ ਉੜਦਾ ਹੀ ਆ ਮੇਰੇ ਹਿਸਾਬ ਨਾਲ ਬਾਈ। ਉਹ ਜਿਹੜਾ ਲਾਲ ਚੀਨਾ Kabootar ਉੜਦਾ ਨਾ, ਉਹ ਆਪਾਂ ਪਤਾ ਨਹੀਂ ਚੌਥੇ ਨੰਬਰ ਨੂੰ, ਪਤਾ ਨਹੀਂ ਤੀਜੇ ਨੰਬਰ ਨੂੰ ਉਹ ਬੱਚਾ ਦੇਣਾ ਸੀ, ਤੇ ਉਹ ਮੈਂ ਉਡਾਈ ਜਾਂਦਾ, ਮੈਨੂੰ ਹੁਣ ਚੇਤਾ ਆਇਆ ਹਨਾ। ਆਹ ਉੜਦਾ ਬਾਈ, ਰੋਕ ਲਾਂਗੇ ਇਹਨੂੰ, ਕੋਈ ਚੱਕਰ ਨਹੀਂ, ਠੀਕ ਆ। ਇਹਨੂੰ ਵੀ ਦੋ ਕੁ ਘੰਟੇ ਹੋ ਗਏ ਬਾਈ ਉੜਦੇ ਨੂੰ, ਦੋ ਢਾਈ ਘੰਟੇ ਲਾ ਗਿਆ, ਤੇ ਇਹ ਲਾਊਗਾ ਹਜੇ ਬਾਈ ਤਿੰਨ ਚਾਰ ਘੰਟੇ ਹੋਰ ਲਾਊਗਾ। ਵਧੀਆ Kabootar ਉੜਦਾ ਹਨਾ, ਉਡਾਰ ਬਹੁਤ ਸੋਹਣੀ ਆ ਇਸ Kabootar ਦੀ। ਉਹ ਜਾਂਦਾ ਬਾਈ ਹਨਾ, ਆਹ ਫਿਰਦਾ, ਆਹ ਫਿਰਦਾ ਬਾਈ ਉਹ Kabootar. ਇਹ ਮੈਨੂੰ ਲੱਗਦਾ ਆਪਾਂ ਕੱਢਿਆ ਹੋਇਆ ਸੀ ਤੀਜੇ ਕਿ ਚੌਥੇ ਨੰਬਰ ਵਾਲੇ ਨੂੰ ਦੇਣ ਵਾਸਤੇ। ਬਹੁਤ ਚੰਗਾ ਬੱਚਾ ਬਈ ਇਹ ਹਨਾ, ਵਧੀਆ ਉੜਦਾ ਪਿਆ। ਤੇ ਉਹ ਦੂਜਾ ਬੱਚਾ ਵੀ ਬਾਈ ਵਧੀਆ ਉੱਡੀ ਜਾਂਦਾ ਹਨਾ, ਆਹ ਫਿਰਦਾ ਦੋ ਤਿੰਨ ਘੰਟੇ ਬਈ, ਇਹਨੂੰ ਵੀ ਦੋ ਕੁ ਘੰਟੇ ਹੋ ਗਏ ਹਨਾ। ਆਹ ਫਿਰਦਾ, ਲਾ ਜਾਣਗੇ ਹਜੇ ਘੰਟਾ ਖੰਡ ਤਾਂ ਬਾਈ। ਇੱਥੇ ਕੀ ਉੜਦੇ, ਆਹ ਹੀ ਹਾਈਟ ਆ ਦੋਨਾਂ ਕਬੂਤਰਾਂ ਦੀ, ਬਸ ਇਦੋਂ ਉੱਚੇ ਨਹੀਂ ਜਾਂਦੇ ਬਾਈ ਇਹ। ਤੇ ਆ ਵੀ ਬਾਈ ਢਾਂਗੀ ਤੇ ਪਹਿਲਾਂ ਰੱਤੇ ਰੁੱਤੇ ਵੀ ਛੱਡੇ ਆ, ਤੇ ਉਹ ਵੀ ਦੋਨੇ ਹੀ ਹਨਾ। ਤੇ ਸੂਰਜ ਬਹਿ ਗਿਆ ਸੀ, ਉਹ ਜਾ ਕੇ ਆ ਲੰਮੇ ਲੰਮੇ ਪਿਆ ਕਿਤੇ ਛਾਵੇਂ ਛੂਵੇਂ ਦੇਖ ਕੇ। ਲੋ ਜੀ ਬਾਬਿਓ, ਜਿਹੜਾ ਆਪਾਂ ਉਧਰੋਂ ਕੈਲਸ਼ੀਅਮ ਲਿਆਂਦਾ ਸੀ, ਠੀਕ ਆ, ਤੇ ਉਹ ਇਸ ਤਰੀਕੇ ਨਾਲ ਬਈ ਕੁੱਜਿਆਂ 'ਚ ਆਪਾਂ ਪਾਣੀ 'ਚ ਵੀ ਮਿਕਸ ਕਰਕੇ ਦਿੰਦੇ ਕਿੱਦਾਂ ਵੀ ਬਈ ਹਨਾ। ਇਹ ਚੂਨੇ ਚਾਨੇ ਤੋਂ ਬਣਿਆ ਹੁੰਦਾ, ਠੀਕ ਆ। ਇਹ 'ਚ ਚੂਨਾ ਕਈ ਤਰੀਕਾ ਇੱਦਾਂ ਦੀਆਂ ਚੀਜ਼ਾਂ ਹੁੰਦੀਆਂ, ਦਾਣੇਦਾਰ ਹੀ ਹੁੰਦਾ ਇਹ, ਠੀਕ ਆ। ਇਹ ਆਪਾਂ ਕੁੱਜਿਆਂ 'ਚ ਪਾ ਕੇ ਬਾਈ ਐਦਾਂ ਹੀ ਰੱਖ ਦੇਣਾ, ਇਹਨਾਂ ਨੇ ਐਦਾਂ ਹੀ ਖਾਈ ਜਾਣਾ ਬਾਈ ਇਹ ਕੈਲਸ਼ੀਅਮ, ਠੀਕ ਆ। ਜਿਹੜੇ ਦੋਨੇ ਖੁੱਡੇ ਜੋੜਿਆਂ ਵਾਲੇ ਆ ਨਾ, ਉਹਨਾਂ 'ਚ ਇੱਦਾਂ ਹੀ ਪਾ ਕੇ ਆਪਾਂ ਬਾਈ ਕੁੱਜੇ ਟਕਾ ਦੇਣੇ ਆ, ਤੇ ਇਹ ਖਾਂਦੇ ਰਹਿੰਦੇ ਬਾਈ ਜਿਹੜਾ ਕੈਲਸ਼ੀਅਮ ਆ। ਜਿੰਨੀ ਕੁ ਇਹਨਾਂ ਨੂੰ ਲੋੜ ਹੁੰਦੀ ਉਹਨਾਂ ਕੁ ਇਹਨਾਂ ਨੇ ਖਾ ਲੈਣਾ। ਇਹ ਨਹੀਂ ਕਿ ਆਵਾ ਹੁਣ ਮਿੱਟੀ ਵਾਂਗੂ ਇਹ ਖਾਂਦੇ ਹੀ ਰਹਿੰਦੇ ਆ, ਬਸ ਇਹਨਾਂ ਨੇ ਥੋੜ੍ਹਾ ਥੋੜ੍ਹਾ ਖਾਣਾ ਜਿੰਨਾ ਕੁ ਇਹਨਾਂ ਨੂੰ ਲੋੜ ਆ, ਤੇ ਇਹ ਰੱਖ ਦਿੰਨੇ ਆ ਬਾਈ ਹਨਾ। ਬਾਬਿਓ ਟਾਈਮ ਹੋ ਗਿਆ ਤਿੰਨ ਵਜੇ ਦਾ, ਤੇ ਕੰਮ ਫੇਰ ਅੱਜ ਸ਼ਹਿਰ ਦਾ ਬਈ ਪੈ ਗਿਆ ਯਾਰ। ਦੋ ਤਿੰਨ ਕੰਮ ਰਹਿੰਦੇ ਸੀ ਹਨਾ ਪੈਂਡਿੰਗ 'ਚ ਸੀ, ਮੈਂ ਕਰਾ ਦਈਏ, ਇੱਕ ਦੋ ਪੇਪਰ ਪੂਪਰ ਜੇ ਇੱਧਰ ਉੱਧਰ ਕਰਨੇ ਸੀਗੇ, ਤੇ ਉਹ ਕਰਕੇ ਆਇਆ ਬਾਈ, ਠੀਕ ਆ। ਤੇ ਆ ਵੀ ਜਾਨਵਰ ਨੂੰ ਹੁਣ ਦਾਣਾ ਦੂਣਾ ਪਾਈਏ ਬਾਈ, ਠੀਕ ਆ। ਕਣਕ ਧੋਣ ਵਾਲੀ ਆ ਤੇ ਕਣਕ ਲਿਆਉਣੀ ਵੀ ਆ ਥੱਲਿਓਂ ਕੱਢ ਕੇ ਹੇਠ ਡਰਾਮਾ ਚੋਂ, ਮੈਨੂੰ ਚੇਤਾ ਹੀ ਨਹੀਂ ਬਾਈ। ਅੱਜ ਬਹੁਤ ਲੇਟ ਹੋਵਾਂਗੇ, ਕੋਈ ਚੱਕਰ ਨਹੀਂ, ਕਰਦੇ ਆ ਭੱਜ ਭੱਜ ਕੇ ਕੰਮ। ਤੇ ਵੀਡੀਓ ਤਕਰੀਬਨ ਮੈਂ ਬਣਾ ਚੁੱਕਿਆ, ਠੀਕ ਆ, ਤੇ ਥੋੜੀ ਬਾਲੀ ਰਹਿੰਦੀ ਆ, ਉਹ ਵੀ ਬਣਾ ਕੇ ਤੇ ਫਿਰ ਮੈਂ ਦਾਣੇ ਦੂਣੇ ਲਿਆ ਕੇ ਤੇ ਬਾਈ ਅਪਲੋਡ ਕਰ ਦਈਏ ਵੀਡੀਓ, ਤੇ ਤੁਸੀਂ ਲਓ ਨਜ਼ਾਰੇ। ਤੇ ਲਓ ਬਾਬੇ ਮਿਲਦੇ ਆ ਹਨਾ, ਮੈਂ ਦਾਣੇ ਦੂਣੇ ਲਿਆਵਾਂ ਧੋ ਕੇ, ਬੱਚੇ ਅੰਦਰ ਡੱਕ ਲਈਏ ਚੱਕ ਕੇ ਸਾਰੇ, ਤੇ ਉਸ ਤੋਂ ਬਾਅਦ ਕਰਦੇ ਆ ਬਾਈ ਬਾਕੀ ਦੀ ਕਾਰਵਾਈ ਸ਼ੁਰੂ। ਹਾਂਜੀ ਬਾਬਿਓ, ਕੀ ਹਾਲ ਚਾਲ ਆ ਬਾਬਿਓ? ਪਹਿਲਾਂ ਤਾਂ ਹੱਥ ਜੋੜ ਕੇ ਸੋਰੀ ਹਨਾ, ਜਿਹੜੀ ਕੱਲ ਵੀਡੀਓ ਨਹੀਂ ਆਈ, ਠੀਕ ਆ। ਤੇ ਵੀਡੀਓ ਇਸ ਕਰਕੇ ਨਹੀਂ ਆਈ ਬਾਈ, ਵੀ ਆ ਤੁਸੀਂ ਪਹਿਲੀ ਵੀਡੀਓ ਦੇਖ ਲਈ ਹੋਣੀ ਹਨਾ, ਤੇ ਇਹ ਆਪਾਂ ਦੂਜੇ ਦਿਨ ਦੀ ਸ਼ੂਟ ਲੱਗਾ ਕਰਨ ਮੈਂ, ਕਿਉਂਕਿ ਆਪਣੇ ਗਵਾਂਢੀ ਆ ਨਾਲ ਹੀ, ਜਿੱਦਾਂ ਮਤਲਬ ਘਰ ਦੇ ਨਾਲ ਹੀ ਕੰਧ ਜੁੜਦੀ ਹਨਾ, ਤੇ ਉਹ ਰਾਤੀ ਬਹੁਤ ਢਿੱਲੇ ਹੋ ਗਏ ਸੀ ਇੱਕ ਜਗਦਾ ਵੀ ਹਨਾ, ਤੇ ਉਹ ਫਿਰ ਰਾਤੀ ਇੱਥੇ ਆਪਾਂ ਫਗਵਾੜੇ ਹਸਪੀਟਲ ਲੈ ਗਏ ਤੇ ਗੱਲ ਬਣੀ ਨਹੀਂ, ਫਿਰ ਉੱਥੋਂ ਰਾਤੀ ਫਿਰ ਡੀ ਐਮ ਸੀ ਗਏ, ਠੀਕ ਆ। ਤੇ ਹੁਣ ਵੀ ਮੈਂ ਉੱਥੋਂ ਹੀ ਆਇਆ, ਮਤਲਬ ਜਾ ਕੇ ਉਹਨਾਂ ਦਾ ਦੇਖ ਕੇ ਆਇਆ ਨਾ, ਪਤਾ ਪੁਤਾ ਲੈ ਕੇ ਆਏ ਆ ਸਾਰਾ ਕੁਝ ਹੀ। ਤੇ ਹੁਣ ਠੀਕ ਆ, ਪ੍ਰਮਾਤਮਾ ਦੇ ਅੱਗੇ ਅਰਦਾਸ ਕਰਿਓ ਚਲੋ ਤੁਸੀਂ ਵੀ, ਤੇ ਜਲਦੀ ਜਲਦੀ ਠੀਕ ਹੋ ਜਾਣ ਹਨਾ, ਕਿਉਂਕਿ ਆਸਰਾ ਹੁੰਦਾ ਬਾਈ ਗੁਆਂਢੀ ਨੂੰ, ਗੁਆਂਢੀ ਦਾ ਹੀ ਆਸਰਾ ਹੁੰਦਾ, ਠੀਕ ਆ। ਆਪਣੇ ਨਾਲੋਂ ਵੱਧ ਤਾਂ ਗੁਆਂਢੀ ਹੋਏ ਕੰਮ ਆਉਂਦੇ ਆ ਕਿ ਨਹੀਂ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ। ਤੇ ਬਾਕੀ ਚਲੋ ਬਾਈ ਕਰਦੇ ਆ ਵੀਡੀਓ ਸ਼ੁਰੂ। ਤੇ ਵੀਡੀਓ ਹੁਣ ਜਿੰਨੀ ਵੀ ਬਣ ਸਕਦੀ ਬਾਈ, ਸਾਢੇ ਕੁ ਤਿੰਨ ਵਜੇ ਦਾ ਟਾਈਮ ਹੋ ਗਿਆ, ਜਿਹੜੀ ਪਹਿਲੇ ਦਿਨ ਦੀ ਆ ਬਣੀ ਹੋਈ ਵੀਡੀਓ ਤੁਸੀਂ ਦੇਖ ਚੁੱਕੇ ਆ ਹਨਾ। ਤੇ ਜਿਹੜੀ ਪਿੱਛੇ ਵੀਡੀਓ ਬਣੀ ਬਾਈ ਤੁਸੀਂ ਉਹ ਮੈਨੂੰ ਉਮੀਦ ਹੈ ਕਿ ਤੁਸੀਂ ਨਜ਼ਾਰਾ ਲੈ ਲਿਆ ਹੋਊਗਾ, ਵਧੀਆ ਬਣੀ ਹੋਊਗੀ, ਠੀਕ ਆ ਬਾਈ। ਗਾਂਹ ਦੀ ਹੁਣ ਤੁਹਾਡੇ ਜਵਾਬ ਦਈਏ ਕਮੈਂਟਾਂ ਕਮੂੰਟਾਂ ਦੇ, ਤੇ ਇੱਧਰੋਂ ਉੱਧਰੋਂ ਮਾੜੀ ਮੋਟੀ ਬਣਾ ਵੀ ਲੈਂਦੇ ਆ, ਠੀਕ ਆ। ਦਾਣੇ ਉੱਦਾਂ ਮੈਂ ਸਵੇਰੇ ਪਾ ਗਿਆ ਸੀ, ਮੈਨੂੰ ਇਹ ਸੀ ਮੈਂ ਕਿਹਾ ਪਤਾ ਨਹੀਂ ਉੱਥੇ ਕਿੰਨਾ ਟਾਈਮ ਲੱਗ ਜਾਣਾ ਜਾਂ ਕਿੰਨਾ ਨਹੀਂ ਹਨਾ, ਤੇ ਉਸ ਕਰਕੇ ਦਾਣੇ ਦੂਣੇ ਪਾਤੇ ਸੀ ਕਬੂਤਰਾਂ ਨੂੰ ਸਵੇਰੇ ਹੀ। ਤੇ ਹੁਣ ਵੀ ਮੈਂ ਜੋੜੇ ਵਾਲਿਆਂ ਨੂੰ ਥੋੜ੍ਹੇ ਜਿਹੇ ਦਾਣੇ ਹੁਣ ਥੋੜ੍ਹੇ ਜਿਹੇ ਸਿੱਟੇ, ਠੀਕ ਆ, ਤੇ ਉਹ ਵੀ ਖਾਂਦੇ ਪਏ ਆ। ਤਾਂ ਪਾਣੀ ਪਾ ਦਈਏ ਇੱਕ ਵਾਰੀ ਸਾਰਿਆਂ ਨੂੰ, ਕਿਉਂਕਿ ਸਵੇਰ ਦਾ ਪਾਣੀ ਆਣਾ ਪਾਇਆ ਉਹ ਤਾਂ ਖਾ ਲਿਆ ਹੋਣਾ ਕਬੂਤਰਾਂ ਨੇ, ਠੀਕ ਆ। ਤੇ ਆਇਓ ਬਾਬਿਓ, ਬਾਕੀ ਦੀ ਗੱਲਬਾਤ ਬਾਅਦ ਚੋਂ ਕਰਦੇ ਆ। ਇੱਧਰੋਂ ਤੁਹਾਨੂੰ ਮੈਂ ਬੱਚੇ ਦਿਖਾਵਾਂ ਜਿਹੜੇ ਇੱਕ ਦੋ ਜਿਨ੍ਹਾਂ ਦੇ ਪਰਪੁਰ ਖਾਦੇ ਸੀ, ਉਹ ਵੀ ਵਧੀਆ। ਉਹ ਬੱਚਾ ਬਾਹਰ ਆਇਆ ਸੀ ਸਵੇਰੇ, ਠੀਕ ਆ, ਹੁਣ ਫੇਰ ਅੰਦਰ ਚਲ ਗਿਆ ਹਨਾ, ਤੇ ਉਹ ਵੀ ਤੁਹਾਨੂੰ ਸ਼ੌਂਕ ਕਰਾਉਣਾ। ਦਾਣੇ ਦੂਣੇ ਬਾਈ ਮੈਂ ਧੋ ਕੇ ਰੱਖ ਗਿਆ ਸੀ, ਠੀਕ ਆ। ਤੇ ਆਹ ਰੋਟੀਆਂ ਸੀ ਸੁੱਕ ਗਈਆਂ, ਉੱਤੇ ਲਿਆਂਦੀਆਂ, ਮੈਂ ਪਾਣੀ 'ਚ ਭੇਤੀਆਂ, ਮੈਂ ਕਿਹਾ ਬਾਕੀ ਜਾਨਵਰ ਖਾ ਖੂ ਲੈਣਗੇ ਹਨਾ, ਤੇ ਉਹ ਖਾਈ ਜਾਂਦੇ ਸੀ ਕੁੱਜੇ ਜਿਹੇ ਚੋਂ, ਮੈਂ ਸਿੱਟ ਦੂੰਗਾ ਬਾਅਦ ਚੋਂ ਚੱਕ ਕੇ, ਰੋਟੀ ਰੂਟੀ ਖਾਈ ਜਾਂਦੇ ਵਿੱਚੋਂ। ਤੇ ਆਪਣੀਆਂ ਚਿੜੀਆਂ ਬਾਈ, ਇਹਨਾਂ ਨੂੰ ਕੱਲ ਕੰਗਣੀ ਪਾਤੀ ਸੀ, ਪਤਾ ਨਹੀਂ ਆਂਡੇ ਕਾਹਤੋਂ ਸਿੱਟੀ ਜਾਂਦੀਆਂ ਸਾਰੇ ਥੱਲੇ, ਆਂਡੇ ਕੱਢ ਕੱਢ ਬਾਹਰ ਇਹ ਸਿੱਟੀ ਜਾਂਦੀਆਂ ਪਈਆਂ ਹਨਾ, ਤੇ ਲੜਦੀਆਂ ਲੁੜਦੀਆਂ ਆਈਆਂ, ਚਿੜੀਆਂ ਦਾ ਘਾਟਾ ਹੀ ਆ ਮਤਲਬ। ਤੇ ਇਹਨਾਂ ਨੂੰ ਵੀ ਦਾਣਾ ਪਾਣੀ ਸਾਰਿਆਂ ਨੂੰ ਬਾਈ ਪਾਤਾ ਸੀ। ਤੇ ਆਜੋ ਤੁਹਾਨੂੰ ਪਹਿਲਾਂ ਬੱਚੇ ਦਿਖਾਵਾਂ ਮੈਂ ਅੰਦਰੋਂ, ਠੀਕ ਆ। ਤੇ ਆਹ ਬੱਚਾ ਵੀ ਆਪਣਾ ਬਾਹਰ ਹੀ ਆ, ਠੀਕ ਆ। ਇਹ ਆ ਜਾਂਦਾ, ਇਹ ਤਾਂ ਮਤਲਬ ਡਾਉਨੇ ਜਿਹੜਾ ਆਪਣਾ ਉੱਡਣ ਲੱਗ ਪਿਆ ਬੱਚਾ, ਇਹ ਉਹ ਬੱਚਾ ਆ। ਤੇ ਖੁੱਡੇ ਖੁੱਡੇ ਬਾਈ ਮਾੜੇ ਮੋਟੇ ਹਲਕੇ ਫੁਲਕੇ ਸਾਫ਼ ਕਰਨ ਵਾਲੇ ਆ। ਤੇ ਆਹ ਬਾਈ ਮੈਂ ਕੈਲਸ਼ੀਅਮ ਪਾਇਆ ਸੀ ਇਹਨਾਂ ਨੂੰ, ਠੀਕ ਆ, ਉਹ ਟਰੇ ਕੱਢਾਂਗੇ। ਕੈਲਸ਼ੀਅਮ ਮੈਂ ਇੱਦਾਂ ਹੀ ਪਾ ਦਿੰਦਾ ਹੁੰਦਾ, ਇਹ ਬਾਈ ਕਲੀ ਕੁਲੀ ਤੋਂ ਬਣਦਾ ਨਾ, ਇਹ 'ਚ ਚੁੰਝਾ ਚੁੰਝਾ ਮਾਰ ਕੇ ਮਾੜਾ ਮੋਟਾ ਖਾਂਦੇ ਰਹਿੰਦੇ ਆ, ਠੀਕ ਆ। ਇਹ ਕੁੱਜੀ ਜਿਹੀ 'ਚ ਪਾਇਆ ਸੀ ਇਹਨਾਂ ਨੇ, ਖਿਲਾਰਤਾ ਫੜ ਕੇ। ਤੇ ਬਾਈ ਉਹ ਬੱਚਾ ਬਾਈ, ਠੀਕ ਆ, ਜਿਨ੍ਹਾਂ ਦੇ ਦੇਖ ਲਓ ਪਰ ਹੈ ਹੀ ਨਹੀਂ ਸੀ, ਸਹੀ ਆ, ਉਹ ਵੀ ਆ ਗਏ, ਠੀਕ ਆ। ਉਹ ਡੰਡੇ ਵਾਲੀ ਦੇ ਉੱਤੇ ਐਤਕੀ ਦਿਖਾਵਾਂ ਤੁਹਾਨੂੰ ਕਿੱਦਾਂ ਦੇ ਬੱਚੇ ਕੱਢੇ ਆ, ਫੇਰ ਹੀ ਸਫਾਈ ਕਰਾਂਗੇ। ਮੈਂ ਹਜੇ ਨਾ ਸਫਾਈ ਕਰਦਾ ਨਹੀਂ ਪਿਆ ਬਾਈ, ਕਿਉਂਕਿ ਚੱਕਰ ਜਿਹਾ ਪੈਣ ਤੋਂ ਬਾਅਦ ਸਫਾਈ ਮੈਂ ਕਿਹਾ ਹੁਣ ਇੱਕ ਦੋ ਦਿਨਾਂ ਇਕੱਠੇ ਹੀ ਤੋਂ ਚੱਕ ਲੈਣੇ ਕਬੂਤਰ ਆਪਾਂ ਜੋੜੇ ਚੋਂ। ਐਤਕੀ ਆਹ ਰੰਗ ਕੱਢਿਆ ਬਾਈ, ਡੰਡਿਆਂ ਵਾਲੇ ਪਹਿਲਾਂ ਰੱਤੇ ਸੀ, ਐਤਕੀ ਆਹ ਰੰਗ ਕੱਢਤਾ, ਤੇ ਇਹ ਮੇਰਾ ਰੰਗ ਜਿਹੜਾ ਫੇਵਰੇਟ ਆ ਬਾਈ। ਤੇ ਇੱਕ ਬੱਚਾ ਬਾਈ ਆ ਰੱਤਾ, ਇਹ ਇਸੇ ਕਬੂਤਰ ਦਾ ਬਾਈ, ਠੀਕ ਆ। ਤੇ ਇੱਕ ਆਹ ਪੱਠਾ ਬਾਈ, ਕਾਲੇ ਚੀਨੇ ਕੱਢ ਜਾਂਦੇ ਇਹ, ਤੇ ਰੱਤੇ ਵੀ ਬਾਈ ਕੱਢਦੇ ਆ, ਠੀਕ ਆ। ਮੋਜਾਂ ਵੀ ਮਤਲਬ ਡੱਕੇ ਵੀ ਕੱਢ ਜਾਂਦਾ ਇਹ ਕਬੂਤਰ, ਡੱਕੇ ਦੇ ਕਬੂਤਰ ਦੇ ਆਪਦੇ ਵੀ ਹੈਗੇ ਆ। ਤੇ ਆ ਕੱਪੜਾ ਜਿਹਾ ਚੱਕ ਕੇ ਥੱਲਿਓ ਬਾਈ, ਇੱਥੇ ਟਰੇਆਂ ਜਿੱਦਾਂ ਆਪਾਂ ਬਣਾਈਆਂ ਪਈਆਂ ਨਾ, ਤੇ ਉਹ ਰੱਖ ਦਈਏ ਬਾਈ ਹਨਾ, ਟਰੇਆਂ ਰੱਖਾਂਗੇ। ਆਹ ਬਾਈ ਆਪਣੇ ਦੋ ਬੱਚੇ ਹੋਰ ਆ। ਇਹ ਜਿਹੜਾ ਬੱਚਾ ਹੁਣੇ ਉੱਡ ਕੇ ਗਿਆ, ਜਿਹੜੀ ਬੜਲੇ ਵਾਲੀ ਦੀ ਭੈ ਮਾਸੀ ਦਾ ਜੋੜਾ ਲਾਇਆ ਨਾ ਆਪਾਂ, ਤੇ ਉਹਦੇ ਬੱਚੇ ਆ ਬਾਈ ਇਹ। ਫੇਰ ਮਤਲਬ ਤਿੰਨ ਬੱਚੇ ਹੋ ਗਏ ਇਹਦੇ ਵੀ, ਇਹਦੇ ਦੋ ਹੀ ਆਏ ਬਾਈ ਹਜੇ ਹਨਾ।
ਤੇ ਆਹ ਬਾਈ ਫਿਰ ਇਹ ਜਿਹੜੀ ਮਤਲਬ ਜਿੱਥੋਂ ਬੜਲੇ ਵਾਲੀ ਦੀ ਜਿਹੜੀ ਮਾਂ ਆ, ਉਹਦਾ ਮਤਲਬ ਉਹਦਾ ਭਰਾ ਭਾਈ ਜਾਂ ਕੁਛ ਵੀ ਆ ਉਹ ਆ ਹਨਾ ਬੜਲੇ ਵਾਲੀ ਦਾ। ਇਹ ਦੋ ਬੱਚੇ ਆਪਾਂ ਇਹਦੇ ਲੈ ਲਏ ਆ ਬਾਈ, ਤੇ ਇੱਕ ਬੱਚਾ ਹੋਰ ਆ ਗਿਆ। ਆ ਇੱਕ ਬੱਚਾ ਆ ਬਾਈ, ਠੀਕ ਆ, ਜਿਹੜੇ ਤੁਹਾਨੂੰ ਮੈਂ ਇੱਧਰ ਦੋ ਬੱਟ ਇਹ ਇਹਦੇ ਆਹ ਕਬੂਤਰੀ ਦੇ ਆ ਦੋ ਪੱਠੇ ਜਿਹੜੇ ਹੁਣੀ ਦਿਖਾਏ ਨਾ ਮੈਂ ਵੀ ਬੜਲੇ ਵਾਲੀ ਦੀ ਮਾਸੀ ਦੇ ਜਿਹੜੇ ਮਤਲਬ ਹਨਾ ਦੋ ਬੱਚੇ ਆਪਾਂ ਉਹ ਪਾਲਦੇ ਪਏ, ਤੇ ਇੱਕ ਬੱਚਾ ਇਹਦਾ ਆ ਆ ਬਾਈ ਆਹ ਵਾਲਾ। ਤੇ ਆਹ ਆਪਣੀ ਡੰਡੇ ਵਾਲੀ ਦੀ ਮਾਂ ਇਹ ਮਾਂ ਆ ਡੰਡੇ ਵਾਲੀ ਦੀ, ਉਹ ਪਏ ਆ ਬਾਈ ਡੰਡੇ ਵਾਲੀ ਦਾ। ਅਤੇ ਆਹ ਬੜਲੇ ਵਾਲੀ ਦੀ ਬਾਈ ਦਾਦਾ ਦਾਦੀ। ਲੋ ਬਾਬੇ, ਇਹ ਜਿਹੜੀਆਂ ਉੱਪਰ ਆਪਣੇ ਉੱਧਰ ਡਰਦੇ ਸੀ ਨਾ ਕਬੂਤਰ ਬਾਈ, ਉਹ ਉੱਦਾਂ ਹੀ ਬਾਈ ਕਈ ਕਹਿੰਦੇ ਕਿਰਲੀ ਕੁਰਲੀ, ਨਹੀਂ ਬਾਈ ਕਿਰਲੀ ਕੁਰਲੀ ਦਾ ਜਾਂ ਚੂਹੇ ਦਾ ਤੇ ਨਾਮੋ ਨਿਸ਼ਾਨ ਹੀ ਨਹੀਂ ਬਾਈ ਏਡੀ ਉੱਚੀ ਹਨਾ, ਠੀਕ ਹੈ। ਕਿਰਲੀ ਕੁਰਲੀ ਦਾ ਹੁੰਦਾ ਚਲ ਉਹ ਵੀ ਹੈ ਨਹੀਂ ਸੀ, ਠੀਕ ਆ। ਇਹ ਕਬੂਤਰ ਬਾਈ ਕਿਤੇ ਬਿੱਲੀ ਬੁੱਲੀ ਆਈ ਹੋਣੀ ਆ ਤੇ ਉੱਤੋਂ ਇਹ ਡਰਦੇ ਡਰਦੇ ਰਹੇ, ਠੀਕ ਆ। ਤੇ ਹੁਣ ਵੀ ਇਹਨਾਂ ਨੇ ਕੁੱਜਾ ਕੱਜਾ ਪਾਣੀ ਪੂਣੀ ਡੋਲਿਆ ਪਿਆ ਆ, ਤੇ ਮੈਂ ਪਾਣੀ ਪਾਉਣਾ ਬਾਈ ਇਹਨਾਂ ਨੂੰ ਸਾਰਿਆਂ ਨੂੰ। ਆਹ ਪਤਾ ਨਹੀਂ ਕਾਹਦੇ ਨਾਲ ਲਿਬੜੀ ਆ ਬਾਈ, ਖੂਨ ਖਾਣ ਨਾਲ ਲਿਬੜੀ ਆ, ਮੈਨੂੰ ਤਾਂ ਲੱਗਦਾ ਵਾਕਈ ਬਿੱਲੀ ਬੁੱਲੀ ਆਉਂਦੀ ਬਾਈ ਇੱਥੋਂ। ਮੈਂ ਫੜ ਕੇ ਦੇਖਦਾ ਬਾਈ, ਪਤਾ ਨਹੀਂ ਕਾਹਦੇ ਨਾਲ ਨਾ ਇਹਦੇ ਬਿੱਠਾਂ ਨਾਲ ਪਤਾ ਨਹੀਂ ਪਾਣੀ ਡੋਲਿਆ ਉਹਨਾਂ ਲਿਬੜੀ ਆ, ਜਾਂ ਕਿਤੇ ਬਿੱਲੀ ਬੁੱਲੀ ਵਾਕਈ ਇੱਥੇ ਉੱਪਰ ਪੰਜਾ ਪੁੰਜਾ ਮਾਰਦੀ ਹੋਊਗੀ ਜਾਲੀ ਤੇ ਆ ਕੇ ਹਨਾ। ਪਰ ਹੱਥ ਆਉਣ ਵਾਲੀ ਤਾਂ ਹੈ ਨਹੀਂ ਬਾਈ, ਪਤਾ ਨਹੀਂ ਕੀ ਚੱਕਰ ਆ ਨਾ, ਜਾਂ ਕਿਸੇ ਦਾ ਵੀ ਹੋਰ ਦਾ ਵੀ ਗੋਲਾ ਗੁੱਲਾ ਵੀ ਟੁੱਟ ਜਾਵੇ ਨਾ ਤੇ ਉਹ ਤੋਂ ਵੀ ਬਾਈ ਖੂਨ ਨਿਕਲਣ ਲੱਗ ਪੈਂਦਾ, ਤੇ ਉਹ ਫਿਰ ਜਦੋਂ ਲੜਦੇ ਲੁੜਦੇ ਉੱਪਰ ਉੱਪਰ ਬਹਿੰਦੇ ਆ ਤੇ ਖੂਨ ਲੱਗ ਜਾਂਦਾ ਹੁੰਦਾ ਹਨਾ। ਉਹ ਦੇਖ ਲੈਂਦਾ ਜੇ ਕਿਸੇ ਦਾ ਕਿਤੇ ਗੋਲਾ ਗੁੱਲਾ ਨਾ ਪੈਰ ਦਾ ਟੁੱਟਾ ਹੋਵੇ ਨਾ, ਜਿਹੜੇ ਡੱਕਿਆਂ ਵਾਲੇ ਹੁੰਦੇ ਆ। ਤੇ ਲੱਗਦੀ ਤਾਂ ਹੈ ਬਾਈ ਕਿਸੇ ਨਾ ਕਿਸੇ ਦੇ ਸੱਟ ਸੁੱਟ ਲੱਗੀ ਹਨਾ, ਵੇਖ ਲੈਂਦੇ ਆ ਕੀ ਚੱਕਰ ਪਿਆ। ਖਰੇ ਬਿੱਲੀ ਬੁੱਲੀ ਜਿੱਦਾਂ ਆਉਂਦੀ ਹੋਊਗੀ ਤਾਂ ਹੀ ਕਬੂਤਰ ਡਰਦੇ ਹੋਣਗੇ ਹਨਾ। ਤੇ ਜਿੱਦਾਂ ਬਿੱਲੀ ਇੱਥੋਂ ਦੀ ਮਤਲਬ ਚੜ੍ਹ ਸਕਦੀ ਉੱਤੇ ਆਰਾਮ ਨਾਲ ਚੜ੍ਹ ਜਾਂਦੀ ਹਨਾ, ਤੇ ਇੱਥੋਂ ਪਰਪੂਰ ਹੈਗੇ ਆ ਬਈ, ਝਾੜੇ ਝੂੜੇ ਪਏ ਆ ਹਨਾ ਕਬੂਤਰ, ਇਹਨਾਂ ਨੂੰ ਪਾਣੀ ਪੂਣੀ ਪਾ ਦਈਏ ਸਾਰਿਆਂ ਨੂੰ ਬਾਈ ਇੱਕ ਵਾਰੀ ਫੇਰ ਦੁਬਾਰਾ ਤੋਂ, ਠੀਕ ਆ। ਆਹ ਕਬੂਤਰਾਂ ਨੂੰ ਪਾਣੀ ਪਾ ਦਈਏ ਵੱਡਿਆਂ ਨੂੰ ਵੀ। ਕੱਲ੍ਹ ਨੂੰ ਦੇ ਰਿਹਾ ਬਈ। ਹੁਣ ਪਹਿਲਾਂ ਪਹਿਲਾਂ ਦੀਵਾਲੀ ਤੋਂ ਪਹਿਲਾਂ ਪਹਿਲਾਂ ਚੰਗੀ ਤਰ੍ਹਾਂ ਖੁੱਡੇ ਸਾਫ਼ ਕਰਕੇ ਲਾਲ ਰੇਤਲੀ ਮਿੱਟੀ ਆਉਂਦੀ ਜਿਹੜੀ, ਉਹ ਲਿਆ ਕੇ ਬਾਈ ਪਾਈਏ ਹਨਾ। ਚਿੱਟੀ ਰੇਤਾ, ਇੱਕ ਬਾਈ ਦਾ ਮੈਨੂੰ ਕਮੈਂਟ ਆਇਆ ਸੀ ਦੋ ਤਿੰਨ ਵੀਡੀਓ ਪਹਿਲਾਂ ਕਿ ਬਾਈ ਮਿੱਟੀ ਨਹੀਂ ਪਾਉਣੀ ਚਾਹੀਦੀ ਰੇਤਾ। ਬਾਈ ਰੇਤਾ, ਚਿੱਟੀ ਰੇਤਾ ਕਦੀ ਨਾ ਪਾਇਓ ਬਾਈ, ਠੀਕ ਆ। ਆਪਾਂ ਦੋ ਵਾਰੀ ਨੁਕਸਾਨ ਪਾਇਆ ਚਿੱਟੀ ਰੇਤਾ ਥੱਲੇ ਪਾ ਕੇ। ਚਿੱਟੀ ਰੇਤਾ ਜਿਹੜੀ ਹੁੰਦੀ ਬਾਈ, ਨੋਰਮਲ ਰੇਤਾ ਜਿਹੜੀ ਸੀਮਿੰਟ 'ਚ ਆਪਾਂ ਮਿਕਸ ਕਰਕੇ ਲਾਉਂਦੇ ਆ ਨਾ ਬਾਈ, ਉਹ ਰੇਤਾ ਥੱਲੇ ਇੱਕ ਤਾਂ ਭੱਬੂ ਬਹੁਤ ਚਿੱਚੜ ਚੁੱਚੜ ਜੇ ਬਹੁਤ ਬਣਦੇ, ਠੀਕ ਆ। ਦੂਜੀ ਗੱਲ ਬਾਈ, ਜਿਹੜਾ ਰੇਤਾ ਖਾਂਦੇ ਵੀ ਆ ਕਬੂਤਰ, ਮਿੱਟੀ ਖਾ ਲੈਣ ਬਾਈ, ਉਹਦਾ ਕੋਈ ਨੁਕਸਾਨ ਨਹੀਂ, ਮਿੱਟੀ ਜੰਮਦੀ ਨਹੀਂ ਹੈਗੀ। ਜਿਹੜੀ ਰੇਤਾ ਬਾਈ ਉਹ ਤੁਹਾਨੂੰ ਵੀ ਪਤਾ ਹੋਊਗਾ ਪਾਣੀ ਚੂਸਦੀ ਤੇ ਉਹ ਪੋਟਿਆਂ 'ਚ ਜੰਮ ਜਾਂਦੀ ਆ। ਇਸ ਕਰਕੇ ਬਾਈ ਖੁੱਡਿਆਂ ਦੇ ਵਿੱਚ ਰੇਤਾ ਨਹੀਂ ਪਾਉਣੀ ਚਾਹੀਦੀ ਕਦੀ ਵੀ, ਚਿੱਟੀ ਰੇਤਾ ਨਾ ਪਾਓ ਕਦੀ ਵੀ ਬਾਈ, ਜਿਹੜੀ ਆਪਾਂ ਸੀਮਿੰਟ ਦੇ ਵਿੱਚ ਵਰਤਦੇ ਪਲਸਤਰ ਵਾਸਤੇ, ਇਹ ਰੇਤਾ ਕਦੀ ਨਹੀਂ। ਲਾਲ ਮਿੱਟੀ ਜਿਹੜੀ ਰੇਤਲੀ ਹੁੰਦੀ ਨਾ ਬਾਈ, ਉਹ ਲਿਆਓ, ਉਹ ਬੈਸਟ ਆ ਬਾਈ, ਵਧੀਆ ਗੱਲਬਾਤ ਆ। ਜੇ ਚੀਕਣੀ ਮਿੱਟੀ ਮਿਲਦੀ ਬਾਈ, ਉਹ ਵੀ ਸਭ ਤੋਂ ਵਧੀਆ। ਲਾਲ ਜਿਹੜੀ ਚੀਕਣੀ ਮਿੱਟੀ ਹੁੰਦੀ ਨਾ, ਉਹ ਵੀ ਬਹੁਤ ਘੈਂਟ ਚੀਜ਼ ਆ ਬਾਈ, ਕੈਲਸ਼ੀਅਮ ਹੀ ਆ ਪੂਰਾ, ਠੀਕ ਆ। ਬਾਕੀ ਤੁਹਾਨੂੰ ਉਹ ਕੈਲਸ਼ੀਅਮ ਮੈਂ ਦੱਸਿਆ ਹੋਇਆ ਇਸੇ ਵੀਡੀਓ ਦੇ ਵਿੱਚ ਹਨਾ, ਮੈਂ ਜਿੱਦਾਂ ਕੁੱਜਿਆਂ 'ਚ ਪਾ ਕੇ ਰੱਖ ਦਈਦਾ ਤੇ ਬੜਾ ਸੋਹਣਾ ਬਾਈ, ਉਹ ਕੈਲਸ਼ੀਅਮ ਹੀ ਖਾਂਦੇ ਰਹਿੰਦੇ ਇੱਦਾਂ ਹੀ, ਸੁੱਕਾ ਸੁੱਕਾ ਦਾਣੇਦਾਰ ਆ ਉਹ। ਹਾਂਜੀ ਬਾਈ, ਕੀ ਹਾਲ ਚਾਲ ਆ? ਚਲੋ ਬਾਬੇ ਤੁਹਾਡੇ ਕਮੈਂਟਾਂ ਦੇ ਜਵਾਬ ਦਈਏ, ਠੀਕ ਆ।
ਤੇ ਵੀਡੀਓ ਵਿਚਾਰੀ ਇੱਦਾਂ ਹੀ ਬਣੀ ਆ ਹਨਾ, ਤਰਸ ਤਰਸ ਕੇ ਹੀ। ਤੇ ਮੈਨੂੰ ਉਮੀਦ ਹੈ ਕਿ ਤੁਹਾਨੂੰ ਸਾਰਿਆਂ ਨੂੰ ਵਧੀਆ ਲੱਗੀ ਹੋਊਗੀ ਵੀਡੀਓ ਹਨਾ। ਤੇ ਬਾਕੀ ਆਜੋ ਬਾਬੇ ਤੁਹਾਡੇ ਕਮੈਂਟਾਂ ਦਾ ਜਵਾਬ ਦਈਏ, ਠੀਕ ਆ। ਇੱਕ ਬਾਈ ਕਹਿੰਦਾ ਬਾਈ ਥੱਲਿਓ ਕਬੂਤਰ ਹੱਡੀ ਕੱਢੀ ਜਾਂਦੇ ਆ, ਭਰਦੇ ਨਹੀਂ। ਬਾਈ ਪਹਿਲਾਂ ਵੀ ਆਪਾਂ ਵੀਡੀਓ 'ਚ ਕਾਫੀ ਚੀਜ਼ ਦੱਸ ਚੁੱਕੇ, ਇਸ ਚੀਜ਼ ਤੇ ਗੱਲਾਂ ਕੀਤੀਆਂ ਹਨਾ ਹੁਣ ਥੋੜ੍ਹੇ ਕੁ ਦਿਨ ਹੀ ਤੇ, ਪਰ ਫਿਰ ਵੀ ਬਾਈ ਚਲੋ ਦੱਸ ਦਿੰਦਾ ਮੈਂ ਦੁਬਾਰਾ ਤੋਂ ਫਿਰ ਹਨਾ। ਜਿਹੜੇ ਕਬੂਤਰ ਬਾਈ ਥੱਲਿਓ ਬਣਦੇ ਨਹੀਂ, ਠੀਕ ਆ, ਉਹ ਉਹਨਾਂ ਨੂੰ ਬਾਈ ਪਹਿਲਾਂ ਤਾਂ ਮਲੱਪਾਂ ਦੀ ਗੋਲੀ ਜਾਂ ਦਵਾਈ ਕੋਈ ਵੀ ਲੱਗੀ ਹੋਣੀ ਚਾਹੀਦੀ, ਜਿੱਦਾਂ ਆਪਾਂ ਹਾਈਟੈਕ ਦੱਸਦੇ ਹਾਂ ਜਾਂ ਕੁਛ ਵੀ ਹਲਕੀ ਫੁਲਕੀ ਲਾ ਲਓ, ਠੀਕ ਆ। ਤੇ ਜੇ ਨਹੀਂ ਲਾਈ ਤਾਂ ਉਦੋਂ ਪਹਿਲਾਂ ਜੋੜੇ ਨਾ ਲਾਇਓ, ਠੀਕ ਆ। ਮਲੱਪਾਂ ਦੀ ਗੋਲੀ ਪੰਦਰਾਂ ਦਿਨ ਪਹਿਲਾਂ ਲਾਓ, ਫਿਰ ਜੋੜੇ ਕਬੂਤਰ ਲਾਓ ਬਾਈ। ਪੰਦਰਾਂ ਤੋਂ ਵੀਹ ਦਿਨ ਪਹਿਲਾਂ ਲੱਗੀ ਹੋਣੀ ਚਾਹੀਦੀ ਆ, ਫਿਰ ਜੋੜੇ ਲਾਓ। ਇਹ ਨਹੀਂ ਕਿ ਅੱਜ ਲਾਈ ਤੇ ਕੱਲ੍ਹ ਨੂੰ ਜੋੜੇ ਲਾ ਦਿਓ, ਉਹਨਾਂ ਬਾਈ ਕਬੂਤਰ ਖਿੱਚ ਹੋ ਜਾਂਦੇ, ਥੱਲੇ ਬਣਦੇ ਨਹੀਂ, ਠੀਕ ਆ। ਪ੍ਰੋਪਰਲੀ ਉਹਨਾਂ ਦਾ ਜਿਹੜਾ ਅੰਦਰੋਂ ਸਿਸਟਮ ਆ, ਜੋ ਵੀ ਪਚਾਉਣ ਸ਼ਕਤੀ ਆ ਨਾ, ਉਹ ਪੂਰੀ ਕੰਮ ਕਰਨੀ ਚਾਹੀਦੀ, ਫਿਰ ਜੋੜੇ ਲਾਉਣੇ ਚਾਹੀਦੇ ਕਬੂਤਰ। ਬੱਚੇ ਵੀ ਸੋਹਣੇ ਪਾਲਣਗੇ ਬਾਈ, ਭਾਵੇਂ ਦੋ ਦੇ ਵੀ ਤਿੰਨ ਬੱਚੇ ਪਲਾ ਲਿਓ, ਵਧੀਆ ਪਾਲਣਗੇ ਜੇ ਤਾਂ ਤੁਸੀਂ ਇਸ ਤਰੀਕੇ ਨਾਲ ਬੱਚੇ ਪਲਾਓਗੇ, ਠੀਕ ਆ। ਪੰਦਰਾਂ ਤੋਂ ਵੀਹ ਦਿਨ ਪਹਿਲਾਂ ਦਵਾਈ ਲੱਗੀ ਹੋਣੀ ਚਾਹੀਦੀ ਮਲੱਪਾਂ ਦੀ, ਠੀਕ ਆ। ਤੇ ਪਾਵਰ ਜੈਲ ਹਲਕੀ ਫੁਲਕੀ ਪਾਉਂਦੇ ਰਿਹਾ ਕਰੋ ਹਫ਼ਤੇ 'ਚ ਇੱਕ ਅੱਧੀ ਵਾਰੀ, ਠੀਕ ਆ। ਲਗਾਤਾਰ ਨਹੀਂ ਦੇਣੀ, ਨਹੀਂ ਤਾਂ ਲੂਜ ਮੋਸ਼ਨ ਵੀ ਮਤਲਬ ਬੰਦ ਮਤਲਬ ਬੰਦ ਕਰ, ਲੂਜ ਮੋਸ਼ਨ ਹਟਾਉਂਦੀ ਆ ਨਾ, ਕੰਮ ਬੰਦ ਕਰ ਦੂ ਜ਼ਿਆਦਾ ਹੀ, ਠੀਕ ਆ। ਤੇ ਕਿਤੇ ਕਿਤੇ ਦੇ ਦਿਓ ਹਨਾ, ਜੇ ਤੁਹਾਨੂੰ ਲੱਗਦਾ ਵੀ ਯਾਰ ਕਬੂਤਰ ਆਪਾਂ ਜਿੱਦਾਂ ਦਵਾਈ ਲਾਈ ਅੱਜ ਲਾਈ ਨਾ ਮਲੱਪਾਂ ਦੀ, ਇੱਕ ਦਿਨ ਛੱਡ ਕੇ ਉਹ ਦੋ ਕੁ ਵਾਰੀ ਬਾਈ ਪਾਵਰ ਜੈਲ ਦੇ ਦਿਓ, ਉਹ ਇਨਫੈਕਸ਼ਨ ਨੂੰ ਖਤਮ ਕਰ ਦਿੰਦੀ ਜਿਹੜੀ ਪਾਵਰ ਜੈਲ ਆ। ਲੀਵਰ ਪੰਜਾਹ ਜ਼ਰੂਰ ਪਾਇਆ ਕਰੋ ਜਿਹੜੇ ਕਬੂਤਰ ਪਾਲਦੇ ਆ। ਵਿਮਰਲ ਵਰਤ ਲਿਆ ਕਰੋ, ਬਰੂਟਨ ਵਰਤ ਲਿਆ ਕਰੋ ਹਫ਼ਤੇ 'ਚ ਤਾਂ ਇੱਕ ਦੋ ਵਾਰੀ, ਟੈਟਰਾਸਾਈਕਲਿਨ ਦਾ ਪੀਲਾ ਪੈਕਟ ਵਰਤ ਲਿਆ ਕਰੋ। ਤੇ ਕਬੂਤਰ ਬਾਈ ਐਨ ਬਣ ਗਏ ਐਨ ਪੂਰੇ, ਇਹਨਾਂ ਚੀਜ਼ਾਂ ਨਾਲ ਹੀ ਕਬੂਤਰ ਬਣਨ ਲੱਗ ਜਾਂਦੇ। ਜਿਹੜੀ ਹਾਈਟੈਕ ਆ ਨਾ ਬਾਈ, ਮਲੱਪਾ ਤੋਂ ਮੈਂ ਦੱਸੀ ਬਾਈ, ਜਿੰਨਾ ਮਰਜ਼ੀ ਕਬੂਤਰ ਥੱਲੇ ਸੁੱਕਾ ਹੋਵੇ ਪੂਰਾ ਗੋਲ ਕਰ ਦਿੰਦੀ ਉਹ, ਠੀਕ ਆ, ਪਰ ਤਰੀਕੇ ਨਾਲ ਨਾਲ ਉਹਨੂੰ ਬਾਅਦ ਵਿੱਚੋਂ ਰਿਕਵਰੀ ਵੀ ਚਾਹੀਦੀ ਬਾਈ, ਠੀਕ ਆ। ਵੀ ਜਿੱਦਾਂ ਆਪਾਂ ਮਲੱਪਾ ਦੀ ਲਾਤੀ, ਉਹ ਤੋਂ ਬਾਅਦ ਰਿਕਵਰੀ ਕੀ ਆ ਹਨਾ, ਇੱਥੇ ਪੰਜਾਹ ਪਰਸੈਂਟ ਬੰਦਿਆਂ ਨੂੰ ਪਤਾ ਨਹੀਂ ਹੋਊਗਾ ਰਿਕਵਰੀ ਕਿੱਦਾਂ ਕਰਨੀ ਉਸ ਕਬੂਤਰ ਦੀ, ਕਿਉਂਕਿ ਜਦੋਂ ਲੂਜ ਮੋਸ਼ਨ ਲੱਗ ਗਿਆ ਉਹਨੂੰ ਹਟਾਉਣਾ ਵੀ ਤਾਂ ਪੈਣਾ ਬਾਈ, ਇਨਫੈਕਸ਼ਨ ਤਾਂ ਅੰਦਰ ਹਲਕੀ ਫੁਲਕੀ ਹੁੰਦੀ ਆ, ਠੀਕ ਆ। ਉਹ ਫਿਰ ਜੇ ਆਪਾਂ ਨਹੀਂ ਕੋਈ ਚੀਜ਼ ਦੇਣੇ, ਉਹ ਤੋਂ ਪਾਵਰ ਜੈਲ ਬਾਈ ਲੀਵਰ ਪੰਜਾਹ ਵਰਤ ਲਿਆ ਕਰੋ, ਜੇ ਬਿਮਰਲ ਵੀ ਵਰਤ ਸਕਦੇ ਉਹਦਾ ਪਾਵਰ ਜੈਲ ਤਾਂ ਜ਼ਰੂਰੀ ਲਾਜ਼ਮੀ ਵਰਤਣੀ ਆ, ਦੋ ਕੁ ਦਿਨ ਦੇ ਦਿਓ, ਜਿਹੜੇ ਉਹ ਇਨਫੈਕਸ਼ਨ ਹੋਈ ਹੁੰਦੀ ਆ, ਕਬੂਤਰ ਖਿੱਚ ਹੋਇਆ ਹੁੰਦਾ, ਪੂਰਾ ਹੋ ਜਾਂਦਾ। ਪਹਿਲੀ ਗੱਲ ਤਾਂ ਹਾਈਟੈਕ ਦਾ ਕੋਈ ਏਡਾ ਨੁਕਸਾਨ ਹੈ ਹੀ ਨਹੀਂ, ਬਹੁਤ ਲਾਈਟ ਦਵਾਈ ਆ, ਮੈਡੀਸਨ ਆ, ਠੀਕ ਆ। ਤੇ ਇੱਕ ਬਾਈ ਦਾ ਹੋਰ ਕਮੈਂਟ ਆਇਆ ਸੀ ਕਿ ਬਾਈ ਕਬੂਤਰ ਜੋੜਾ ਨਹੀਂ ਲਾਉਂਦੇ ਜਾਂ ਆਂਡੇ ਨਹੀਂ ਧਰਦੇ। ਬਾਈ ਪਹਿਲਾਂ ਤਾਂ ਦਸ ਪਰ ਸਾਫ਼ ਜੋੜਾ ਹੋਣਾ ਚਾਹੀਦਾ, ਠੀਕ ਆ, ਮਾਦੀ ਵੀ ਦਸ ਪਰ ਸਾਫ਼ ਹੋਵੇ ਤੇ ਨਰ ਵੀ ਦਸ ਵਾਰ ਸਾਫ਼ ਹੋਵੇ, ਠੀਕ ਆ। ਮਾਦੀਆਂ ਨਰਾਂ ਨੂੰ ਅੱਡ ਕਰੋ ਬਾਈ, ਠੀਕ ਆ, ਆਹਮੋ ਸਾਹਮਣੇ ਰੱਖ ਲਓ। ਜਿਹੜੇ ਕਬੂਤਰ ਨਿਸਰਦੇ ਨਹੀਂ ਹਨਾ, ਉਹਨਾਂ ਨੂੰ ਉੱਧਰ ਕਬੂਤਰੀਆਂ ਦਿਖੀ ਜਾਣ ਤੇ ਇੱਧਰ ਪੰਜ ਸੱਤ ਕਬੂਤਰ ਆਉਣ, ਠੀਕ ਆ। ਜਿਹੜੇ ਜੋੜੇ ਪਾਉਂਦੇ ਆ, ਜਿਹੜੇ ਨਹੀਂ ਪਾਉਂਦੇ ਉਹਨਾਂ 'ਚ ਸੁੱਟੋ। ਜਦੋਂ ਕਬੂਤਰ ਗੁੜਕਦੇ ਬਾਈ ਕਬੂਤਰ ਨਿਸਰ ਜਾਂਦਾ। ਬਾਹਲੀ ਗੱਲ ਆ, ਤੁਸੀਂ ਇੱਕ ਅੱਧੀ ਕਾਲੀ ਦੱਖਣੀ ਮਿਰਚ ਹੁੰਦੀ ਨਾ ਚਿੱਟੀ, ਅੱਧੇ ਮਣੱਕੇ ਦੇ ਵਿੱਚ ਇੱਕ ਕਾਲੀ ਮਿਰਚ ਪਾ ਕੇ ਬਾਈ ਘੰਟਾ ਕੁ ਧੁੱਪ ਲਵਾ ਦਿਓ ਉਸ ਕਬੂਤਰ ਨੂੰ ਵੀ ਤੇ ਕਬੂਤਰੀ ਨੂੰ ਵੀ, ਠੀਕ ਆ। ਬਾਅਦ 'ਚੋਂ ਹਫ਼ਤੇ ਦੇ ਅੰਦਰ ਅੰਦਰ ਦੇਖਿਓ ਕੀ ਬਣਦਾ, ਠੀਕ ਆ, ਐ ਗਰਮ ਹੋ ਜੂਗੇ ਪੂਰੇ, ਠੀਕ ਆ, ਜੋੜਾ ਜੋੜਾ ਲਾਉਣ ਲੱਗ ਪੈਣਗੇ।
ਤੇ ਇੱਕ ਬਾਈ ਦਾ ਹੋਰ ਕਮੈਂਟ ਆਇਆ ਸੀਗਾ ਕਿ ਬਾਈ ਜਿਹੜੇ ਆਪਣੇ ਆ ਵੀ ਬਾਜਰਾ ਕਿਹੜੇ ਦਿਨਾਂ 'ਚ ਪਾਉਣਾ ਚਾਹੀਦਾ ਜਾਂ ਕਿਹੜੇ 'ਚ ਨਹੀਂ ਪਾਉਣਾ ਚਾਹੀਦਾ, ਬਾਜਰਾ ਪਾ ਸਕਦੇ ਆ ਕਿ ਨਹੀਂ? ਬਾਈ ਦੇਖੋ, ਪਹਿਲਾਂ ਤਾਂ ਮੈਂ ਮਨਾ ਹੀ ਕਰੂੰਗਾ ਕਿ ਬਾਜਰਾ ਨਹੀਂ ਪਾਉਣਾ ਚਾਹੀਦਾ, ਠੀਕ ਆ। ਬਾਕੀ ਜੇ ਤੁਸੀਂ ਪਾਉਣਾ ਵੀ ਆ, ਕਹਿੰਦੇ ਆ ਕਈ ਵੇਲੇ ਬੰਦੇ ਨੂੰ ਹੁੰਦਾ ਯਾਰ ਮੈਂ ਪਾਉਣਾ ਹੀ ਆ ਨਾ, ਬਾਜਰਾ ਪਾਉਂਦੇ ਆਏ ਆ, ਕਿਹੜਾ ਨੁਕਸਾਨ ਹੁੰਦਾ ਜਾਂ ਕੋਈ ਵੀ। ਬਾਈ ਕਬੂਤਰ ਪਾਣੀ ਨੂੰ ਜਾਂਦੇ ਆ ਬਾਜਰੇ ਨਾਲ। ਜੇ ਤੁਸੀਂ ਪਾਉਣਾ ਦੁੱਧ 'ਚ ਭੇ ਕੇ, ਦੁੱਧ ਦੇ ਵਿੱਚ ਭਿੱਜਾ ਹੋਵੇ ਚੰਗੀ ਤਰ੍ਹਾਂ ਰਾਤ ਸਾਰੀ, ਉਦੋਂ ਬਾਅਦ ਉਹਨੂੰ ਸੁਕਾਇਆ ਹੋਵੇ ਛਾਵੇਂ ਰੱਖ ਕੇ, ਉਹ ਬਾਜਰਾ ਬਾਈ ਤੁਸੀਂ ਪਾ ਸਕਦੇ ਆ, ਠੀਕ ਆ। ਉਹ ਵੀ ਇੰਨਾ ਨਹੀਂ ਕਿ ਬੁੱਕਾਂ ਭਰ ਕੇ ਬਾਈ, ਠੀਕ ਆ। ਇੱਕ ਕਬੂਤਰ ਲਈ ਦਾ ਦੋ ਕੁ ਚੁਟਕੀਆਂ ਭਰ ਕੇ ਸਿੱਟ ਦਿਓ, ਇੰਨਾ ਕੁ ਖਾ ਲਵੇ, ਠੀਕ ਆ, ਉਹ ਵਧੀਆ ਚੀਜ਼ ਹੋ ਜਾਂਦੀ ਆ। ਬਾਕੀ ਜੇ ਤੁਸੀਂ ਕੋਈ ਇੱਦਾਂ ਹੀ ਪਾਣਾ ਜਾਂ ਇੱਦਾਂ ਵੀ ਬਾਈ ਦੇਖੋ, ਤੁਹਾਡੇ ਹਰ ਇੱਕ ਦੇ ਤਜਰਬੇ ਹੁੰਦੇ। ਕੋਈ ਕਹਿੰਦਾ ਮੈਂ ਤਾਂ ਬਾਈ ਪਾਉਂਦਾ, ਮੈਨੂੰ ਤਾਂ ਇੱਦਾਂ ਦੀ ਕੋਈ ਪ੍ਰੋਬਲਮ ਨਹੀਂ ਆਈ। ਬਾਈ ਫਿੰਸੜੀਆਂ ਦਾ ਵੀ ਚੱਕਰ ਬਣ ਜਾਂਦਾ ਬੱਚਿਆਂ ਦੇ ਜਿਹੜੀਆਂ ਬਣਦੀਆਂ ਹਨਾ। ਗਰਮ ਹੁੰਦਾ ਬਾਜਰਾ, ਬਾਕੀ ਹੁੰਦਾ ਤਾਕਤਵਰ ਆ, ਮੈਂ ਨਹੀਂ ਕਹਿੰਦਾ ਵੀ ਕੋਈ, ਪਰ ਇਹਦਾ ਬਾਈ ਕਬੂਤਰ ਗਰਮੀਆਂ ਨੂੰ ਪਾਣੀ ਤੇ ਬਹੁਤ ਜਾਂਦੇ ਆ, ਇਹ ਚੀਜ਼ ਵੀ ਨੋਟ ਕਰ ਲਿਓ ਤੁਸੀਂ, ਠੀਕ ਆ। ਤੇ ਇੱਕ ਬਾਈ ਦਾ ਹੋਰ ਕਮੈਂਟ ਆਇਆ ਸੀ ਕਿ ਬਾਈ ਆਹ ਦਿਨਾਂ ਦੇ ਵਿੱਚ ਜੋੜੇ ਲਾ ਲਈਏ, ਕੋਈ ਨੁਕਸਾਨ ਤਾਂ ਨਹੀਂ ਹੋਊ? ਬਾਈ ਕੋਈ ਨੁਕਸਾਨ ਨਹੀਂ ਹੁੰਦਾ, ਇਹ ਆ ਕਿ ਬੱਚਿਆਂ ਦੀ ਗਰੋਥ ਘੱਟ ਜਾਂਦੀ ਆ। ਇੱਥੇ ਸਹੀ ਆ, ਜਿੱਦਾਂ ਦੇ ਦਿਨ ਲੱਗਦੇ ਇੱਥੇ ਤਾਂ ਬਹੁਤ ਸੋਹਣੇ ਪਲਣੇ ਬਾਈ ਹਜੇ ਹਨਾ, ਤੇ ਕੋਈ ਚੱਕਰ ਨਹੀਂ ਬਾਈ। ਪੰਜਵੀਂ ਛੇਵੀਂ ਕਲੀ ਦਾ ਵੀ ਹੋ ਗਿਆ, ਤਿੰਨ ਚਾਰ ਕਲੀਆਂ ਆਪਾਂ ਪੱਟ ਕੇ ਸਰ ਕਰ ਲਈਦੀਆਂ ਬਾਈ, ਐਂਡ ਤੇ ਛੱਡ ਲਓ ਉਹਨਾਂ ਕਬੂਤਰਾਂ ਨੂੰ, ਨਾ ਪੱਟੋ। ਜਿਹੜੇ ਕਬੂਤਰ ਆਪਣੇ ਜਿੱਦਾਂ ਹੁਣ ਆਪਾਂ ਲਾ ਲਓ ਨਾ, ਆਪਾਂ ਕਹਿੰਦੇ ਵੀ ਯਾਰ ਆਹ ਦਿਨਾਂ ਦੇ ਵਿੱਚ ਬੱਚੇ ਲਏ ਸਾਡੇ ਕੰਮ ਨਹੀਂ ਆਉਣੇ, ਠੀਕ ਆ ਬਾਈ। ਇਹ ਇਹ ਗੱਲ ਝੂਠ ਆ ਬਾਈ ਹਨਾ, ਕੰਮ ਕਿਉਂ ਨਹੀਂ ਆਉਣੇ? ਜਿਹੜੇ ਬਾਈ ਹੋਰ ਵੀ ਸੀਨੀਅਰ ਖਿਡਾਰੀ ਆ ਨਾ, ਤੁਸੀਂ ਉਹਨਾਂ ਦੀ ਸਲਾਹ ਲੈ ਕੇ ਦੇ ਲਿਓ ਬਾਈ। ਜਿਹੜੇ ਆਹ ਬੱਚੇ ਲਏ ਨਾ ਆਹ ਦਿਨਾਂ ਦੇ ਵਿੱਚ ਬਾਈ, ਉਹ ਆਪਣਾ ਜਿੱਦਾਂ ਇਹ ਜੂਨ ਜੁਲਾਈ, ਠੀਕ ਆ, ਜੁਲਾਈ ਜੁਲਾਈ ਅਗਸਤ ਜਿਹੜੀਆਂ ਬਾਈ ਆਉਂਦੀਆਂ ਬਾਈ, ਉਹਨਾਂ 'ਚ ਕੰਮ ਆ ਜਾਂਦੇ ਆ, ਠੀਕ ਆ। ਜਿਹੜੇ ਆਪਾਂ ਪਹਿਲਾਂ ਕਢਾਏ ਹੋਏ ਬੱਚੇ ਉਹ ਆਪਣੇ ਆ ਜਾਣੇ ਬਾਈ ਉਹੀ ਮਾਰਚ ਅਪ੍ਰੈਲ ਮਈ ਉੱਥੇ ਤੱਕ ਆ ਜਾਣੇ। ਜੂਨ ਜੁਲਾਈ 'ਚ ਆ ਕੇ ਆਪਣੇ ਜਿਹੜੇ ਆ ਬੱਚੇ ਕਢਾਉਣੇ ਆ, ਇਹ ਬਾਈ ਉੱਥੇ ਕੰਮ ਆਉਣੇ ਆਉਣੇ ਜਾ ਕੇ ਪਰਫੈਕਟ ਹੋਣੇ ਆ, ਐਨ ਦਸਵਾਂ ਦਸਵਾਂ ਪਰ ਇਹਨਾਂ ਨੇ ਜਾ ਕੇ ਉਸੇ ਮਹੀਨੇ 'ਚ ਸਿੱਟਣਾ ਬਾਈ, ਪੂਰੇ ਗੱਲਬਾਤ ਬਣੂਗੀ ਹਨਾ। ਬਾਕੀ ਤਾਂ ਸਾਰਿਆਂ ਦਾ ਆਪਣਾ ਆਪਣਾ ਤਜਰਬਾ ਹੁੰਦਾ। ਜਿਹੜਾ ਮੇਰਾ ਤਜਰਬਾ ਬਾਈ, ਮੈਂ ਤਾਂ ਇੱਦਾਂ ਹੀ ਕਰਦਾ, ਆਪਾਂ ਜੋੜੇ ਜੂੜੇ ਲਾ ਲਈਦੇ, ਕੋਈ ਚੱਕਰ ਨਹੀਂ। ਇੱਥੇ ਵੀ ਬੱਚੇ ਲੈ ਲੈਣੇ ਆ, ਸਟਾਰਟਿੰਗ 'ਚ ਵੀ ਲੈ ਲੈਣੇ ਆ, ਉਹ ਸਾਡੇ ਇੱਦਾਂ ਹੀ ਅੱਗੇ ਪਿੱਛੇ ਕੰਮ ਆਉਂਦੇ ਰਹਿੰਦੇ ਆ, ਠੀਕ ਹੈ ਬਾਈ। ਤੇ ਜੇ ਵੀਡੀਓ ਵਧੀਆ ਲੱਗੀ ਬਾਈ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ, ਤੇ ਮਿਲਦੇ ਆ ਬਾਈ ਅਗਲੀ ਵੀਡੀਓ 'ਚ। ਤੇ ਆਪਣਾ ਆਪਣਾ ਸਾਰੇ ਹੀ ਭਰਾ ਧਿਆਨ ਜ਼ਰੂਰ ਰੱਖਿਆ ਕਰੋ।